ਸਤਿ ਸ਼੍ਰੀ ਅਕਾਲ ਰਾਜੇ, ਉਮੀਦ ਹੈ ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਮੈਂ ਵੀਡੀਓ ਬਣਾਉਣ ਲਿਆ ਬਣਾ ਰਿਹਾ ਰਾਜੇ, ਉਹ ਬਸ ਆਪਣੇ ਜਿਹੜੇ ਛੱਬੀ ਸੌ ਪਾਸ ਕੈਂਡੀਡੇਟ ਹੈਗੇ ਅਪ੍ਰੈਂਟਿਸਸ਼ਿਪ ਦੇ ਵਿੱਚੋਂ, ਜਿਨ੍ਹਾਂ ਦੀ ਵੈਰੀਫਿਕੇਸ਼ਨ ਹੋ ਗਈ ਡਾਕੂਮੈਂਟਸ ਦੀ, ਉਹਨਾਂ ਨੂੰ ਇੱਕ ਖਾਸ ਅਪੀਲ ਇਹ ਹੈ ਰਾਜੇ, ਬੇਨਤੀ ਹੈ ਵੀ ਤੁਸੀਂ ਆਪਣੀ ਯੂਨੀਅਨ ਦਾ ਸਾਥ ਦਿਓ। ਤੇ ਕੱਲ੍ਹ ਨੂੰ ਜਿਹੜੀ ਗਿਆਰਾਂ ਤਰੀਕ ਨੂੰ ਯੂਨੀਅਨ ਦੀ ਕਾਲ ਹੈਗੀ ਹੈ ਵੀ ਆਪਣਾ ਹੈੱਡ ਆਫਿਸ ਦੇ ਅੱਗੇ ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਹੈ, ਤੇ ਉਹਨੂੰ ਲੈ ਕੇ ਆਪਾਂ ਸਾਰੇ ਉੱਥੇ ਇਕੱਠੇ ਹੋ ਰਹੇ ਹਾਂ, ਤੇ ਸਾਰੇ ਵੱਧ ਤੋਂ ਵੱਧ ਉੱਥੇ ਪਹੁੰਚੋ ਰਾਜੇ, ਤਾਂ ਕਿ ਤੁਹਾਡੀ ਜੁਆਇਨਿੰਗ ਹੈ ਜਲਦੀ ਤੋਂ ਜਲਦੀ ਹੋ ਸਕੇ। ਰਾਜੇ ਮਸਲਾ ਇਹ ਨਹੀਂ ਹੈਗਾ ਵੀ ਮਤਲਬ ਜੁਆਇਨਿੰਗ ਤਾਂ ਹੋ ਹੀ ਜਾਣੀ ਹੈ ਚਾਹੇ ਲੇਟ ਹੋ ਜਾਏ, ਹਨਾ। ਮਸਲਾ ਇਹ ਹੈ ਰਾਜੇ, ਇੱਕ ਸਾਲ ਦੀ ਟ੍ਰੇਨਿੰਗ ਹੈ, ਇੱਕ ਸਾਲ ਦੀ ਟ੍ਰੇਨਿੰਗ ਦੇ ਲਈ ਆਪਾਂ ਦੋ ਦੋ ਸਾਲ ਤੁਹਾਨੂੰ ਹੋ ਗਏ ਤਿਆਰੀਆਂ ਕਰਦਿਆਂ ਨੂੰ। ਦੋ ਸਾਲ ਤੋਂ ਲੈ ਕੇ ਰਾਜੇ ਜਦੋਂ ਦੀ ਇਹ ਫਿਰ ਭਰਤੀ ਆਪਾਂ ਲਿੱਤੀ, ਉਦੋਂ ਵੀ ਧਰਨਾ ਲਾਉਣਾ ਪਿਆ। ਫਿਰ ਰਾਜੇ ਉਹ ਤੋਂ ਬਾਅਦ ਫਿਰ ਫਿਰ ਆਪਾਂ ਭਰਤੀ ਤੋਂ ਬਾਅਦ ਫਿਰ ਇਹ ਪ੍ਰੋਸੈਸ ਚੱਲਿਆ ਪੂਰਾ, ਪੇਪਰ ਹੋਇਆ, ਪੇਪਰ ਤੋਂ ਬਾਅਦ ਰਾਜੇ ਫਿਰ ਪੇਪਰ ਹੋਣ ਤੋਂ ਬਾਅਦ ਤੁਹਾਡੀ ਵੈਰੀਫਿਕੇਸ਼ਨ ਵੀ ਹੋ ਗਈ, ਫਿਰ ਉਹਨੂੰ ਵੀ ਦੋ ਮਹੀਨੇ ਲੰਘ ਚੁੱਕੇ ਆ। ਗੱਲ ਰਾਜੇ ਹੈਗੀ ਆ ਵੀ ਇੱਕ ਸਾਲ ਦੀ ਟ੍ਰੇਨਿੰਗ ਦੇ ਲਈ ਆਪਾਂ ਕਿੰਨੇ ਐਫਰਟਸ ਕਰ ਰਹੇ ਹਾਂ, ਹਨਾ। ਫਿਰ ਕੋਈ ਐਂ ਨਹੀਂ ਹੈਗਾ ਪੱਕੀ ਨੌਕਰੀ ਹੈ ਰਾਜੇ, ਹਨਾ। ਉਹ ਤੋਂ ਬਾਅਦ ਫਿਰ ਆਪਾਂ ਨੂੰ ਪੱਕੀ ਨੌਕਰੀ ਦੇ ਲਈ ਵੀ ਫਿਰ ਐਫਰਟਸ ਕਰਨੇ ਪੈਂਦੇ ਆ। ਤੇ ਜ਼ਿੰਦਗੀ ਦੇ ਰਾਜੇ ਬਹੁਤ ਕੀਮਤੀ, ਜਦੋਂ ਤੁਹਾਡੀ ਉਮਰ ਹੁੰਦੀ ਹੈ, ਜਵਾਨੀ ਦੀ ਉਮਰ ਹੈ, ਤੁਸੀਂ ਆਪਦੀ ਜ਼ਿੰਦਗੀ ਬਣਾਉਣ ਦੇ ਲਈ ਤੁਸੀਂ ਆਪਦੀ ਜ਼ਿੰਦਗੀ ਦੇ ਮੇਨ ਪੰਜ ਤੋਂ ਛੇ ਸਾਲ ਤੁਹਾਡੇ ਇੱਥੇ ਹੀ ਲੰਘ ਜਾਣਗੇ ਰਾਜੇ। ਤੇ ਤੁਹਾਨੂੰ ਆਪ ਨੂੰ ਹੀ ਇਹ ਚੀਜ਼ ਫੀਲ ਹੋਣੀ ਚਾਹੀਦੀ ਹੈ ਵੀ ਇੰਨਾ ਸਮਾਂ ਤੁਸੀਂ ਮਤਲਬ ਐਂ ਕਰਦੇ ਲੰਘਾ ਦੋਗੇ। ਤਾਂ ਮਤਲਬ ਸੋਚਣਾ ਚਾਹੀਦਾ, ਗੌਰਮੈਂਟ ਨੂੰ ਵੀ ਸੋਚਣਾ ਚਾਹੀਦਾ, ਮਹਿਕਮੇ ਨੂੰ ਵੀ ਸੋਚਣਾ ਚਾਹੀਦਾ ਵੀ ਜਦੋਂ ਤੁਸੀਂ ਐਗਜ਼ਾਮ ਲਿੱਤਾ ਹੈਗਾ ਤਾਂ ਸਾਰਿਆਂ ਦੀ ਜੁਆਇਨਿੰਗ ਹੈ ਜਿਹੜੀ ਉਹ ਜਲਦੀ ਤੋਂ ਜਲਦੀ ਦਿਓ, ਤਾਂ ਕਿ ਬੱਚੇ ਸਾਲ ਦੀ ਟ੍ਰੇਨਿੰਗ ਪੂਰੀ ਕਰ ਲੈਣ। ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਰਾਜੇ ਜਿਹੜੇ ਬੱਚੇ ਹੈਗੇ ਹੈਗੇ ਉਹ ਆਪਦਾ ਉਹ ਤੋਂ ਬਾਅਦ ਫਿਰ ਉਹਨਾਂ ਨੂੰ ਸਰਕਾਰੀ ਨੌਕਰੀ ਦੀ ਵੀ ਤਾਂ ਉਮੀਦ ਹੁੰਦੀ ਹੈ ਵੀ ਸਾਨੂੰ ਮਿਲੇ, ਫਿਰ ਉਹਦੀ ਵੀ ਰਾਜੇ ਭਰਤੀ ਆਉਂਦੀ ਹੈ, ਹੋ ਸਕਦਾ ਉਹ ਸਾਲ ਲੇਟ ਹੋ ਜੇ। ਕਈ ਬੱਚੇ ਓਵਰੇਜ ਹੋਈ ਜਾਂਦੇ ਨੇ ਰਾਜੇ, ਬਹੁਤ ਸਾਰੇ ਬੱਚੇ ਤਾਂ ਓਵਰੇਜ ਹੀ ਹੋ ਜਾਣਗੇ। ਤੇ ਬਹੁਤ ਸਾਰੇ ਜਿਹੜੇ ਇਸ ਸਿਲਸਿਲੇ ਦੇ ਵਿੱਚ ਪੈ ਗਏ, ਉਹਨਾਂ ਦੇ ਵੀ ਘੱਟੋ ਘੱਟ ਪੂਰੀ ਫੁੱਲ ਪੇ ਹੋਣ ਤੱਕ, ਜਦੋਂ ਤੱਕ ਤੁਹਾਡੀ ਬੇਸਿਕ ਪੇ ਹੈਗੀ ਉੱਨੀ ਕੁਛ, ਉੱਨੀ ਹਜ਼ਾਰ ਕੁਛ, ਤੇ ਉਹ ਤੋਂ ਬਾਅਦ ਜਦੋਂ ਤੁਹਾਡੀ ਫੁੱਲ ਤਨਖਾਹ ਹੋ ਗਈ, ਫਿਰ ਉਹਦੇ ਤੱਕ ਜਾਂਦੇ ਜਾਂਦੇ ਰਾਜੇ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਸੱਤ ਤੋਂ ਅੱਠ ਸਾਲ ਲੰਘ ਜਾਣਗੇ। ਤੇ ਐਡਾ ਲੰਮਾ ਪ੍ਰੋਸੈਸ ਰਾਜੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਹੈਗਾ। ਤੇ ਇਸ ਕਰਕੇ ਰਾਜੇ ਕੱਲ੍ਹ ਨੂੰ ਸਾਰੇ ਬੱਚੇ ਆਪਣਾ ਜਿਹੜਾ ਪਟਿਆਲੇ ਯੂਨੀਅਨ ਦੇ ਵੱਲੋਂ ਕਾਲ ਦਿੱਤੀ ਗਈ ਹੈ, ਹੈੱਡ ਆਫਿਸ ਦੇ ਅੱਗੇ ਆਪਣਾ ਧਰਨਾ, ਤਾਂ ਉਹਦੇ ਵਿੱਚ ਜ਼ਰੂਰ ਪਹੁੰਚੋ। ਜਿੰਨਾ ਇਕੱਠ ਕਰੋਗੇ ਰਾਜੇ ਉਨੀ ਹੀ ਜ਼ਿਆਦਾ ਆਪਾਂ ਨੂੰ ਜ਼ਿਆਦਾ ਹੀ ਮਤਲਬ ਜਲਦੀ ਜੁਆਇਨਿੰਗ ਮਿਲ ਜੂਗੀ। ਤੇ ਆਪਣਾ ਮਸਲਾ ਤਾਂ ਕੁਛ ਵੀ ਨਹੀਂ ਰਾਜੇ, ਇਹ ਮਸਲਾ ਵੀ ਕੀ ਕਹੀਏ, ਮਤਲਬ ਤਪਾਏ ਹੋਏ ਆ, ਸਤਾਏ ਹੋਏ ਆ, ਹਨਾ। ਤਾਂ ਬੱਚਿਆਂ ਨੂੰ ਜੁਆਇਨਿੰਗਾਂ ਦੇਣ ਦਾ ਤਾਂ ਹੱਕ ਹੀ ਬਣਦਾ, ਜਦੋਂ ਪੇਪਰ ਹੋ ਗਿਆ, ਵੈਰੀਫਿਕੇਸ਼ਨ ਹੋ ਗਈ।
ਰਜੇ, ਜਿਨ ਜਿਹੜੇ ਬੱਚਿਆਂ ਦੀ ਓਵਰੇਜ ਉਮਰ ਹੋ ਰਹੀ ਹੈ, ਉਹ ਤਾਂ ਕੱਲ੍ਹ ਨੂੰ ਪਹੁੰਚਣਗੇ ਪਹੁੰਚਣਗੇ, ਪਰ ਜਿਹੜੇ ਨਵੀਂ ਉਮਰ ਦੇ ਮੁੰਡੇ ਹੈਗੇ ਆ, ਹਜੇ ਹੁਣੇ ਹੀ I T I ਕਰਕੇ, ਮਤਲਬ ਜਿਨ੍ਹਾਂ ਨੇ ਪੇਪਰ ਦਿੱਤਾ ਅਤੇ ਉਹਨਾਂ ਦਾ ਨਾਮ ਵੀ ਆ ਗਿਆ ਹੈਗਾ, ਉਹਨਾਂ ਨੂੰ ਲੱਗਦਾ ਚਲੋ ਕੋਈ ਨਹੀਂ, ਦੋ ਮਹੀਨੇ ਹੋਰ ਸਹੀ, ਹੋਰ ਸਹੀ, ਤਾਂ ਕਿੱਡੀ ਗੱਲ ਹੈ। ਰਜੇ, ਤੁਹਾਨੂੰ ਸਾਰਿਆਂ ਨੂੰ ਪਹੁੰਚਣਾ ਚਾਹੀਦਾ। ਸਾਰੇ ਇਕੱਠੇ ਮਿਲ ਕੇ ਚੱਲੋਗੇ ਤਾਂ ਹੀ ਆਪਣੀ ਜੁਆਇਨਿੰਗ ਹੋਊਗੀ। ਅਤੇ ਜਿਹੜੇ ਨਵੇਂ ਬੱਚੇ ਆ, ਉਹ ਵੀ ਸੁਣ ਲਓ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਕੋਈ ਗੱਲ ਨਹੀਂ, ਆਪਣੇ ਕੋਲ ਤਾਂ ਟਾਈਮ ਪਿਆ। ਰਜੇ, ਇੱਕ ਸਾਲ ਦੀ ਤੁਹਾਡੀ ਟ੍ਰੇਨਿੰਗ ਹੈ, ਟ੍ਰੇਨਿੰਗ ਹੋਣ ਤੋਂ ਬਾਅਦ ਵੀ ਹੋ ਸਕਦਾ ਤੁਹਾਡੀਆਂ ਪੋਸਟਾਂ ਆਉਣ 'ਚ ਗੈਪ ਪੈ ਜੇ। ਗੈਪ ਪੈਣ ਤੋਂ ਬਾਅਦ ਫਿਰ ਪੇਪਰ ਦਾ ਫਿਰ ਇਹੀ ਪ੍ਰੋਸੈਸ ਚੱਲੂਗਾ। ਤੁਸੀਂ ਇਹ ਮੰਨ ਕੇ ਚੱਲੋ ਸਾਲ ਟ੍ਰੇਨਿੰਗ, ਅੱਜ ਨਵੰਬਰ ਚੱਲੀ ਜਾਂਦਾ, ਜੇ ਤੁਹਾਡੀ ਨਵੰਬਰ 'ਚ ਜੁਆਇਨਿੰਗ ਹੁੰਦੀ, ਅਗਲੇ ਨਵੰਬਰ 'ਚ ਤੁਹਾਡੀ ਜੁਆਇ ਮਤਲਬ ਟ੍ਰੇਨਿੰਗ ਪੂਰੀ ਹੋਊਗੀ। ਫਿਰ ਦੋ ਚਾਰ ਮਹੀਨੇ ਲੱਗ ਗਏ, ਫਿਰ ਪੇਪਰ ਹੋਊਗਾ, ਫਿਰ ਪੇਪਰ ਹੁੰਦੇ ਹੁੰਦੇ ਜੇ ਉਦੋਂ ਅਗਲੇ ਸਾਲ ਦਾ ਨਵੰਬਰ ਆ ਜਾਊਗਾ। ਤਾਂ ਦੋ ਸਾਲ ਤਾਂ ਇਹੀ ਹੋ ਗਏ ਤੁਹਾਡੇ, ਹੈ ਨਾ? ਦੋ ਸਾਲਾਂ ਤੋਂ ਬਾਅਦ ਜਦੋਂ ਪੇਪਰ ਤੋਂ ਉਸ ਤੋਂ ਅਗਲੇ ਨਵੰਬਰ ਦੇ ਵਿੱਚ ਵੀ ਹੋ ਸਕਦਾ ਤੁਹਾਡੀ ਜੁਆਇਨਿੰਗ 'ਚ, ਏ ਐਲ ਐਮ ਦੀ ਮੈਂ ਗੱਲ ਕਰ ਰਿਹਾ, ਅਪ੍ਰੈਂਟਿਸਸ਼ਿਪ ਤੋਂ ਬਾਅਦ ਤੁਸੀਂ ਏ ਐਲ ਐਮ ਲੱਗੋਗੇ ਜਦੋਂ ਉਹਦਾ ਪੇਪਰ ਆਊਗਾ। ਫਿਰ ਅਜੇ ਉਹਦੇ ਵੀ ਤਿੰਨ ਸਾਲ ਤੁਹਾਡੇ ਕੱਚੇ ਹੁੰਦੇ ਨੇ, ਜਿਹਦੇ 'ਚ ਆਪਾਂ ਜਿਹਨੂੰ ਆਪਾਂ ਪ੍ਰੋਬੇਸ਼ਨ ਪੀਰੀਅਡ ਬੋਲਦੇ ਹਾਂ। ਫਿਰ ਤਿੰਨ ਸਾਲ ਤੁਸੀਂ ਫੇਰ ਕੱਚੇ, ਯਾਨੀ ਕਿ ਤੁਹਾਡੇ ਤਾਂ ਚਾਰ ਸਾਲ ਹੀ ਹੋ ਗਏ। ਇੱਕ ਸਾਲ ਤੁਸੀਂ ਜਿਹੜੀ ਟ੍ਰੇਨਿੰਗ ਲਾਓਗੇ, ਇਹ ਵੀ ਤਾਂ ਤੁਸੀਂ ਟ੍ਰੇਨਡ ਹੀ ਹੋ ਰਹੇ ਹੋ। ਤਾਂ ਇਸ ਕਰਕੇ ਹੱਕ ਬਣਦਾ ਹੈਗਾ ਰਜੇ ਸਾਰਿਆਂ ਦਾ ਉੱਥੇ ਪਹੁੰਚਣ ਦਾ। ਬਾਕੀ ਮਹਿਕਮੇ ਨੂੰ ਵੀ ਸਾਡੀ ਗੱਲ ਸੁਣਨੀ ਚਾਹੀਦੀ ਹੈ। ਤਾਂ ਜੇ ਉਹ ਤੁਹਾਡੀ ਜੁਆਇਨਿੰਗ ਜਲਦੀ ਹੋਊਗੀ, ਫਿਰ ਤੁਹਾਡਾ ਇਹਦੇ 'ਚ ਫਾਇਦਾ ਹੈਗਾ ਰਜੇ, ਅਤੇ ਜਿਹੜੇ ਓਵਰੇਜ ਹੋ ਰਹੇ ਆ ਬੱਚੇ, ਉਹਨਾਂ ਦਾ ਵੀ ਫਾਇਦਾ ਹੋਊਗਾ, ਕਿਉਂਕਿ ਅਗਾਂਹ ਉਹ ਟ੍ਰੇਨਿੰਗ ਕਰਕੇ ਕੀ ਕਰਨਗੇ ਅੱਗੇ, ਜਦੋਂ ਰਜੇ ਆਪਾਂ ਨੂੰ ਪੋਸਟਾਂ ਹੀ ਨਹੀਂ ਮਿਲਣਗੀਆਂ, ਫਿਰ ਕੀ ਫਾਇਦਾ? ਠੀਕ ਹੈ, ਸਿੰਪਲ ਅਪ੍ਰੈਂਟਿਸਸ਼ਿਪ ਹੁੰਦੀ ਹੁੰਦੀ ਨੰਬਰ ਵੇਖਦੇ, ਉਹਦਾ ਗੱਲ ਅੱਡ ਹੈ ਰਜੇ। ਉਹਨਾਂ ਬੱਚਿਆਂ ਨੇ ਵੀ ਤਾਂ ਮਿਹਨਤ ਕੀਤੀ ਹੈ, ਸਾਲ ਡੇਢ ਸਾਲ ਹੋ ਗਿਆ ਤਿਆਰੀ ਕਰੀ ਜਾਂਦੇ ਨੂੰ, ਕਿੰਨਾ ਕੰਪੀਟੀਸ਼ਨ ਸੀਗਾ ਇਸ ਵਾਰ। ਫਿਰ ਬਾਕੀ ਆਪਾਂ ਪੇਪਰ ਵੇਲੇ ਵੀ ਚੁੱਪ ਰਹੇ ਹਾਂ, ਪੇਪਰ ਦੇ ਵਿੱਚ ਵੀ ਸਿਲੇਬਸ ਹੋਰ ਹੁੰਦਾ ਹੈਗਾ। I T I level 'ਤੇ ਇਹ ਚੀਜ਼ਾਂ ਤਾਂ ਹੁੰਦੀਆਂ ਨਹੀਂ ਜਿਹੜੀਆਂ ਪੁੱਛੀਆਂ ਗਈਆਂ ਸੀ ਪੇਪਰ ਦੇ ਵਿੱਚ। ਅਤੇ ਸਾਰਿਆਂ ਨੂੰ ਅਪੀਲ ਹੈ, ਬੇਨਤੀ ਹੈ, ਜਲਦੀ ਤੋਂ ਜਲਦੀ ਜਿਹੜਾ ਕੱਲ੍ਹ ਨੂੰ ਤੁਹਾਡੀ ਕਾਲ ਦਿੱਤੀ ਗਈ ਆ, ਉੱਥੇ ਸਾਰੇ ਪਹੁੰਚੋ, ਚਾਹੇ ਅੱਜ ਹੀ ਪਹੁੰਚ ਜਾਓ, ਤਾਂ ਕਿ ਸਵੇਰੇ ਮਤਲਬ ਸਾਰੇ ਜਾਣੇ ਟਾਈਮ ਦੇ ਨਾਲ ਇਕੱਠੇ ਹੋ ਸਕੋ। ਜਿਹੜੇ ਦੂਰੋਂ ਨੇੜੋਂ ਪਹੁੰਚਣਾ ਹੈਗਾ, ਉਹ ਅੱਜ ਹੀ ਪਹੁੰਚੋ। ਬਾਕੀ ਬਾਕੀ ਜਿਹੜੇ ਬੱਚੇ ਕੱਲ੍ਹ ਸੁਬਾਹ ਵੀ ਜਾਣਗੇ, ਉਹ ਵੀ ਟਾਈਮ ਦੇ ਨਾਲ ਪਹੁੰਚਣ ਦੀ ਬੇਨਤੀ ਹੈ ਰਾਜੇ ਉਹਨਾਂ ਨੂੰ, ਕਿਰਪਾਲਤਾ ਕਰਿਓ। ਠੀਕ ਹੈ, ਬਾਕੀ ਕੋਸ਼ਿਸ਼ ਕਰਾਂਗੇ ਰਾਜੇ, ਅਸੀਂ ਵੀ ਜ਼ਰੂਰ ਪਹੁੰਚਾਂਗੇ ਅਤੇ ਸਾਰੇ ਬੱਚੇ ਤੁਸੀਂ ਵੀ ਪਹੁੰਚੋ। ਧੰਨਵਾਦ ਜੀ, ਬੇਨਤੀ ਨੂੰ ਪ੍ਰਵਾਨ ਕਰਿਓ ਰਾਜੇ।